ਸੋ ਸਤਿ ਸ੍ਰੀ ਅਕਾਲ। ਗੁਰੂ ਅੰਗਦ ਦੇਵ ਵੈਟਰਨਰੀ ਅਤੇ ਐਨੀਮਲ ਸਾਇੰਸਸ ਯੂਨੀਵਰਸਿਟੀ ਦੇ YouTube channel GADVASU Extension Services ਤੇ ਦਰਸ਼ਕਾਂ ਦਾ ਇੱਕ ਵਾਰੀ ਫਿਰ ਤੋਂ ਸਵਾਗਤ ਹੈ। ਹਾਜ਼ਰ ਹਾਂ ਸਾਡਾ ਲੜੀਵਾਰ ਪ੍ਰੋਗਰਾਮ ਪਸ਼ੂ ਪਾਲਣ ਸੁਨੇਹੇ ਲੈ ਕੇ। ਦੋਸਤੋ, ਜਿੱਦਾਂ ਕਿ ਤੁਸੀਂ ਸਾਰੇ ਜਾਣਦੇ ਹੋ ਵੀ ਅੱਜ ਕੱਲ ਛੋਟੇ ਪਰਿਵਾਰਾਂ ਦਾ ਜਿਹੜਾ ਰੁਝਾਨ ਹੈ, ਉਹ ਕਾਫੀ ਵੱਧ ਰਿਹਾ ਹੈਗਾ। ਸੋ ਜਿਵੇਂ ਜਿਵੇਂ ਇਹ ਰੁਝਾਨ ਵੱਧ ਰਿਹਾ ਹੈਗਾ, ਉਵੇਂ ਉਵੇਂ ਆਮ ਮਨੁੱਖ ਦੇ ਵਿੱਚ ਇਕੱਲਤਾ ਦਾ ਅਹਿਸਾਸ ਵੀ ਵੱਧ ਰਿਹਾ ਹੈਗਾ। ਸੋ ਇਸ ਇਕੱਲਤਾ ਨੂੰ ਦੂਰ ਕਰਨ ਲਈ ਮਨੁੱਖ ਵੱਖਰੇ ਵੱਖਰੇ ਸਾਧਨ, ਤਰੀਕੇ ਖੋਜਦਾ ਰਹਿੰਦਾ ਹੈ। ਸੋ ਇਸ ਦੇ ਵਿੱਚੋਂ ਇੱਕ ਹੈਗਾ ਪਾਲਤੂਆਂ ਨੂੰ ਰੱਖਣਾ, ਖਾਸ ਕਰਕੇ ਕੁੱਤਿਆਂ ਜਾਂ ਬਿੱਲੀਆਂ ਨੂੰ ਰੱਖਣਾ। ਇਸ ਵਿੱਚ ਕੋਈ ਸ਼ੱਕ ਨਹੀਂ ਵੀ ਇਹ ਪਾਲਤੂ ਜਿਹੜੇ ਕੁੱਤੇ ਨੇ ਜਾਂ ਬਿੱਲੀਆਂ ਨੇ, ਇਹ ਸਾਡੇ ਪਰਿਵਾਰ ਦੇ ਮੈਂਬਰ ਬਣ ਜਾਂਦੇ ਨੇ ਤੇ ਸਾਡੇ ਹਰ ਦੁੱਖ ਸੁੱਖ ਦੇ ਵਿੱਚ ਸ਼ਰੀਕ ਹੁੰਦੇ ਨੇ। ਬਟ ਇਹਨਾਂ ਪਾਲਤੂਆਂ ਰੱਖਣ ਦਾ ਇੱਕ ਦੂਸਰਾ ਪੱਖ ਵੀ ਹੁੰਦਾ ਹੈ ਵੀ ਜੇ ਕੁਝ ਬਿਮਾਰੀਆਂ, ਜੇ ਅਸੀਂ ਇਹਨਾਂ ਨੂੰ ਵਿਗਿਆਨਿਕ ਤਰੀਕੇ ਨਾਲ ਨਾ ਰੱਖੀਏ, ਨਾ ਸਾਂਭੀਏ, ਤਾਂ ਕੁਝ ਬਿਮਾਰੀਆਂ ਇਹਨਾਂ ਤੋਂ ਮਨੁੱਖ ਨੂੰ ਵੀ ਲੱਗ ਸਕਦੀਆਂ ਨੇ। ਸੋ ਅੱਜ ਆਪਾਂ ਇਸੇ ਬਾਬਤ ਗੱਲ ਕਰਾਂਗੇ ਵੀ ਕੁੱਤਿਆਂ ਤੇ ਬਿੱਲੀਆਂ ਤੋਂ ਮਨੁੱਖ ਨੂੰ ਕਿਹੜੀਆਂ ਬਿਮਾਰੀਆਂ ਹੋ ਸਕਦੀਆਂ ਨੇ। ਸੋ ਸਾਡੇ ਨਾਲ ਗੱਲਬਾਤ ਕਰਨ ਲਈ ਹਾਜ਼ਰ ਨੇ ਡਾਕਟਰ ਰਜਨੀਸ਼ ਸ਼ਰਮਾ ਜੀ, ਜਿਹੜੇ ਕਿ ਯੂਨੀਵਰਸਿਟੀ ਦੇ ਸੈਂਟਰ ਫਾਰ ਵਨ ਹੈਲਥ ਵਿਖੇ ਬਤੌਰ ਸਹਿਯੋਗੀ ਪ੍ਰੋਫੈਸਰ ਸੇਵਾਵਾਂ ਨਿਭਾ ਰਹੇ ਨੇ। ਸੋ ਡਾਕਟਰ ਸਾਹਿਬ, ਤੁਹਾਡਾ ਇਸ ਪ੍ਰੋਗਰਾਮ ਦੇ ਵਿੱਚ ਸਵਾਗਤ ਹੈ।
ਧੰਨਵਾਦ ਜੀ।
ਡਾਕਟਰ ਸਾਹਿਬ, ਜੇ ਮੈਂ ਸਭ ਤੋਂ ਪਹਿਲਾਂ ਗੱਲ ਪੁੱਛਾਂ ਤਾਂ ਤੁਸੀਂ ਸਾਡੇ ਦਰਸ਼ਕਾਂ ਨੂੰ ਇਹ ਜਾਣਕਾਰੀ ਦਿਓ ਵੀ ਇਹ ਜਿਹੜੇ ਪਾਲਤੂ ਕੁੱਤੇ ਨੇ ਜਾਂ ਪਾਲਤੂ ਬਿੱਲੀਆਂ ਨੇ, ਵੀ ਇਹਨਾਂ ਤੋਂ ਮਨੁੱਖ ਨੂੰ, ਪਾਲਣ ਵਾਲੇ ਮਨੁੱਖ ਨੂੰ ਕਿਹੜੀਆਂ-ਕਿਹੜੀਆਂ ਬਿਮਾਰੀਆਂ ਹੋ ਸਕਦੀਆਂ ਨੇ ਤੇ ਉਹ ਕਿੱਦਾਂ ਹੋ ਸਕਦੀਆਂ ਨੇ?
ਹਾਂਜੀ, ਦੇਖੋ ਜੀ, ਇਹ ਜਿਵੇਂ ਤੁਸੀਂ ਪਹਿਲਾਂ ਵੀ ਆਖਿਆ ਕਿ ਇਹ ਜਿਹੜੇ ਪਾਲਤੂ ਨੇ, ਇਹ ਸਾਡੇ ਜੀਵਨ ਦਾ ਇੱਕ ਮੁੱਖ ਅੰਗ ਨੇ।
ਜੀ।
ਕਿਉਂਕਿ ਜਦੋਂ ਅਸੀਂ ਇਹਨਾਂ ਨੂੰ ਪਾਲਦੇ ਹਾਂ, ਸਾਨੂੰ ਚਾਹੀਦਾ ਹੈ ਕਿ ਅਸੀਂ ਇਹਨਾਂ ਨੂੰ ਪਰਿਵਾਰਿਕ ਮੈਂਬਰਾਂ ਵਾਂਗਣ ਹੀ ਪਾਲੀਏ।
ਬਿਲਕੁਲ।
ਜਿਵੇਂ ਅਸੀਂ ਆਪਣੀ ਸਿਹਤ ਦਾ ਧਿਆਨ ਰੱਖਦੇ ਹਾਂ, ਸਾਨੂੰ ਚਾਹੀਦਾ ਹੈ ਕਿ ਅਸੀਂ ਇਹਨਾਂ ਪਾਲਤੂਆਂ ਦੀ ਸਿਹਤ ਦਾ ਵੀ ਧਿਆਨ ਰੱਖੀਏ।
ਬਿਲਕੁਲ।
ਕਿਉਂਕਿ ਜਦੋਂ ਅਸੀਂ ਇਹਨਾਂ ਦੀ ਸਿਹਤ ਦਾ ਧਿਆਨ ਰੱਖਾਂਗੇ ਤੇ ਇਹਨਾਂ ਨੂੰ ਬਿਮਾਰੀਆਂ ਨਹੀਂ ਹੋਣਗੀਆਂ, ਤੇ ਇਹਦੇ ਨਾਲ ਨਾਲ ਜਿਹੜੀਆਂ ਇਹਨਾਂ ਤੋਂ ਕੁਝ ਬਿਮਾਰੀਆਂ ਸਾਨੂੰ ਲੱਗ ਸਕਦੀਆਂ ਨੇ, ਉਹਨਾਂ ਦਾ ਵੀ ਖਤਰਾ ਜਿਹੜਾ ਹੈ ਘਟ ਜਾਵੇਗਾ।
ਜੀ।
ਸੋ ਇਹ ਬਹੁਤ ਜ਼ਰੂਰੀ ਹੋ ਜਾਂਦਾ ਹੈ ਕਿ ਆਪਾਂ ਕੁਝ ਸਾਵਧਾਨੀਆਂ ਅਪਣਾਈਏ ਜਦੋਂ ਅਸੀਂ ਆਪਣੇ ਪਾਲਤੂ ਦੀ ਦੇਖ ਰੇਖ ਕਰਦੇ ਹਾਂ, ਸਾਂਭ ਸੰਭਾਲ ਕਰਦੇ ਹਾਂ, ਤਾਂ ਜੋ ਸਾਨੂੰ ਇਹ ਬਿਮਾਰੀਆਂ ਜਿਹੜੀਆਂ ਕਿ ਪਾਲਤੂਆਂ ਤੋਂ ਸਾਨੂੰ ਹੋ ਸਕਦੀਆਂ ਨੇ, ਨਾ ਲੱਗਣ।
ਜੀ। ਜੀ।
ਵਿਗਿਆਨਿਕ ਭਾਸ਼ਾ ਦੇ ਵਿੱਚ ਇਹਨਾਂ ਬਿਮਾਰੀਆਂ ਨੂੰ ਜ਼ੂਨੋਟਿਕ ਬਿਮਾਰੀਆਂ ਆਖ ਦਿੱਤਾ ਜਾਂਦਾ ਹੈ। ਅ, ਪਾਲਤੂਆਂ ਤੋਂ ਲੱਗਣ ਵਾਲੀਆਂ ਜਿਹੜੀਆਂ ਪ੍ਰਮੁੱਖ ਬਿਮਾਰੀਆਂ ਨੇ, ਉਹਨਾਂ ਦੇ ਵਿੱਚੋਂ ਰੇਬੀਜ਼ ਇੱਕ ਬੜੀ ਅ, ਖਤਰਨਾਕ ਬਿਮਾਰੀ ਹੈ, ਅਸੀਂ ਸਾਰੇ ਜਾਣਦੇ ਹਾਂ, ਖਲਕਾ ਵੀ ਕਹਿ ਦਿੱਤਾ ਜਾਂਦਾ ਹੈ ਇਹਨੂੰ।
ਜੀ, ਬਿਲਕੁਲ।
ਇਸ ਤੋਂ ਇਲਾਵਾ ਜਿੱਦਾਂ ਬਿੱਲੀਆਂ ਰੱਖਣ ਦਾ ਰੁਝਾਨ ਵੱਧ ਰਿਹਾ ਹੈ, ਬਿੱਲੀਆਂ ਤੋਂ ਟੌਕਸੋਪਲਾਜ਼ਮੋਸਿਸ ਹੋ ਸਕਦੀ ਹੈ ਜਾਂ।
ਜੀ।
ਆਪਣਾ ਬਿੱਲੀ ਖੁਰਕ ਰੋਗ ਹੋ ਸਕਦਾ ਹੈ, ਕੁੱਤੇ ਬਿੱਲੀਆਂ ਤੋਂ ਲਾਗ ਰਾਹੀਂ ਧੱਦਰ ਦਾ ਰੋਗ ਹੋ ਸਕਦਾ ਹੈ।
ਜੀ। ਜੀ।
ਕਈ ਬਿਮਾਰੀਆਂ ਜਿਹੜੀਆਂ ਨੇ ਇਹਨਾਂ ਪਾਲਤੂਆਂ ਦੇ ਮਲ ਤੋਂ ਲੱਗ ਸਕਦੀਆਂ ਨੇ, ਜਿਵੇਂ ਕਿ ਆਪਾਂ ਗੱਲ ਕਰੀਏ ਹਾਈਡੈਟਿਡੋਸਿਸ ਦੀ ਗੱਲ ਕਰੀਏ ਜਾਂ ਕੁਟੇਨੀਅਸ ਲਾਰਵਾ ਮਾਈਗ੍ਰਨ ਹੋ ਗਿਆ, ਜਿਹਨੂੰ ਆਪਾਂ ਆਖ ਦਿੰਦੇ ਹਾਂ ਚਮੜੀ ਹੇਠਾਂ ਤੁਰਦੇ ਲਾਰਵੇ, ਜਾਂ ਟੌਕਸੋਕੈਰੀਆਸਿਸ, ਜਿਵੇਂ ਕਿ ਆਪਣਾ ਜਿਹਨੂੰ ਆਪਾਂ ਆਖ ਦਿੰਦੇ ਹਾਂ ਆਮ ਭਾਸ਼ਾ ਦੇ ਵਿੱਚ ਅੰਦਰੂਨੀ ਅੰਗਾਂ ਦੇ ਲਾਰਵੇ। ਸੋ ਇਹ ਸਾਰੀਆਂ ਕੁਝ ਕੁ ਮੁੱਖ ਜਿਹੜੀਆਂ ਮਹੱਤਵਪੂਰਨ ਬਿਮਾਰੀਆਂ ਨੇ ਜਿਹੜੀਆਂ ਕਿ ਸਾਨੂੰ ਸਾਡੇ ਪਾਲਤੂਆਂ ਤੋਂ ਲੱਗ ਸਕਦੀਆਂ ਹਨ। ਹੁਣ ਤੁਹਾਡੇ ਪਹਿਲੇ ਕੁਐਸਚਨ ਦਾ, ਤੁਹਾਡੇ ਪਹਿਲੇ ਸਵਾਲ ਦਾ ਦੂਜਾ ਹਿੱਸਾ ਕਿ ਇਹ ਬਿਮਾਰੀਆਂ ਲੱਗਦੀਆਂ ਕਿੱਦਾਂ ਨੇ?
ਜੀ।
ਇਹਨਾਂ ਵਿੱਚੋਂ ਕੁਝ ਬਿਮਾਰੀਆਂ ਤਾਂ ਇਸ ਤਰ੍ਹਾਂ ਦੀਆਂ ਨੇ ਜਿਹੜੀਆਂ ਕਿ ਵੱਢਣ ਦੇ ਨਾਲ ਲੱਗ ਸਕਦੀਆਂ ਨੇ ਜੀ, ਜਿਵੇਂ ਹਲਕਾ ਦੀ ਗੱਲ ਕਰੀਏ।
ਬਿਲਕੁਲ।
ਉਸ ਤੋਂ ਇਲਾਵਾ ਲਾਗ ਰਾਹੀਂ ਲੱਗ ਸਕਦੀਆਂ ਨੇ ਬਿਮਾਰੀਆਂ, ਜਦੋਂ ਅਸੀਂ ਉਹਨਾਂ ਦੇ ਸੰਪਰਕ ਦੇ ਵਿੱਚ ਆਉਂਦੇ ਹਾਂ, ਜੇ ਸਾਡੇ ਪਾਲਤੂ ਨੂੰ ਕੋਈ ਬਿਮਾਰੀ ਹੈ ਤੇ ਉਸ ਰਾਹੀਂ ਵੀ ਹੋ ਸਕਦਾ ਹੈ।
ਜੀ।
ਕਈ ਪਰਜੀਵੀ ਸਾਡੇ ਜਿਹੜੇ ਪਾਲਤੂ ਜੇਕਰ ਉਹ ਬਿਮਾਰ ਹੋਣ ਜਾਂ ਪੀੜਿਤ ਹੋਣ, ਉਹਨਾਂ ਦੇ ਪੇਟ ਦੇ ਵਿੱਚ ਪਾਏ ਜਾਂਦੇ ਹਨ, ਮਲ ਰਾਹੀਂ ਉਹ ਬਾਹਰ ਆਉਂਦੇ ਹਨ।
ਜੀ।
ਅਜਿਹੇ ਮਲ ਦੇ ਸੰਪਰਕ ਵਿੱਚ ਆਉਣ ਜਾਂ ਅਜਿਹੀ ਮਿੱਟੀ ਜਿੱਥੇ ਉਹ ਦੂਸ਼ਿਤ ਹੋਵੇ ਇਸ ਮਲ ਦੇ ਰਾਹੀਂ ਜਿਸ ਦੇ ਵਿੱਚ ਪਰਜੀਵੀ ਦੇ ਆਂਡੇ ਹੋਣ, ਅਜਿਹੀ ਮਿੱਟੀ 'ਚ ਕੰਮ ਕਰਨ ਲੱਗਿਆ ਆਪਾਂ ਆਪਣੀ ਨਿੱਜੀ ਸਾਫ਼ ਸਫਾਈ ਦਾ ਧਿਆਨ ਨਹੀਂ ਰੱਖਦੇ, ਉਹੀ ਹੱਥ ਅਸ ਹੱਥਾਂ ਦੇ ਨਾਲ ਅਸੀਂ ਕੁਝ ਖਾ ਲੈਂਦੇ ਹਾਂ ਤੇ ਉਹ ਜਿਹੜੇ ਪਰਜੀਵੀ ਦੇ ਆਂਡੇ ਨੇ ਸਾਡੇ ਅੰਦਰ ਜਾ ਕੇ ਬਿਮਾਰੀ ਕਰ ਸਕਦੇ ਨੇ। ਸੋ ਇਹ ਕੁਝ ਕੁ ਮੁੱਖ ਤਰੀਕੇ ਹਨ ਜਿਨ੍ਹਾਂ ਦੇ ਨਾਲ ਬਿਮਾਰੀ ਜਿਹੜੀ ਹੈ ਸਾਡੇ ਪਾਲਤੂ ਤੋਂ ਸਾਨੂੰ ਲੱਗ ਜਾਂਦੀ ਹੈ। ਪਰ ਇੱਥੇ ਜਿਵੇਂ ਤੁਸੀਂ ਵੀ ਜ਼ੋਰ ਦਿੱਤਾ, ਮੈਂ ਵੀ ਜ਼ੋਰ ਦੇ ਕੇ ਆਖਣਾ ਚਾਹੁੰਦਾ ਹਾਂ ਕਿ ਇਹ ਸਾਡੀਆਂ ਅਣਗਹਿਲੀਆਂ ਕਰਕੇ ਜਾਂ ਜਦੋਂ ਅਸੀਂ ਆਪਣੇ ਪਾਲਤੂ ਦੀ ਦੇਖ ਰੇਖ ਦੌਰਾਨ ਸਾਵਧਾਨੀਆਂ ਨਹੀਂ ਵਰਤਦੇ ਉਦੋਂ ਇਹ ਹੁੰਦਾ ਹੈ। ਜੇ ਅਸੀਂ ਪਾਲਤੂ ਰੱਖਦੇ ਹਾਂ, ਸਾਡਾ ਫਰਜ਼ ਬਣਦਾ ਹੈ ਕਿ ਉਹਨੂੰ ਆਪਾਂ ਸਮੇਂ ਸਿਰ ਉਸ ਦਾ ਟੀਕਾਕਰਨ ਕਰਵਾਈਏ, ਵੈਕਸੀਨੇਸ਼ਨ ਕਰਵਾਈਏ ਤਾਂ ਕਿ ਉਹ ਬਿਮਾਰੀਆਂ ਤੋਂ ਬਚਣ। ਇਸੇ ਤਰ੍ਹਾਂ ਉਹਦੀ ਡੀਵਾਰਮਿੰਗ ਸਮੇਂ ਸਿਰ ਸਮੇਂ ਸਿਰ ਕਰਾਈਏ, ਵੈਟਰਨਰੀ ਡਾਕਟਰ ਤੋਂ ਉਸ ਨੂੰ ਸਮੇਂ-ਸਮੇਂ ਤੇ ਉਸ ਦਾ ਰੈਗੂਲਰ ਚੈੱਕਅਪ ਹੋਣਾ ਵੀ ਬਹੁਤ ਜ਼ਰੂਰੀ ਹੈ। ਸੋ ਕੁਝ ਹੋਰ ਵੀ ਗੱਲਾਂ ਨੇ, ਆਪਾਂ ਇਹਦੇ ਬਾਰੇ ਅੱਗੇ ਗੱਲਬਾਤ ਜਾਰੀ ਰੱਖਾਂਗੇ, ਪਰ ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਸਾਵਧਾਨੀਆਂ ਅਪਣਾਈਏ ਤਾਂ ਕਿ ਨਾ ਤਾਂ ਇਹ ਬਿਮਾਰੀਆਂ ਸਾਡੇ ਪਾਲਤੂ ਨੂੰ ਲੱਗਣ ਤੇ ਨਾ ਹੀ ਸਾਨੂੰ।
ਸੋ ਡਾਕਟਰ ਸਾਹਿਬ, ਤੁਸੀਂ ਸਾਡੇ ਦਰਸ਼ਕਾਂ ਨੂੰ ਤਿੰਨ ਤਰੀਕੇ ਦੱਸੇ ਨੇ ਵੀ ਜਿਨ੍ਹਾਂ ਰਾਹੀਂ ਸਾਡੇ ਪਾਲਤੂਆਂ ਤੋਂ ਮਨੁੱਖ ਨੂੰ ਰੋਗ ਹੋ ਸਕਦੇ ਨੇ। ਇੱਕ ਹੈਗਾ ਵੱਢਣ ਰਾਹੀਂ, ਇੱਕ ਹੈਗਾ ਉਹਨਾਂ ਦੇ ਸੰਪਰਕ 'ਚ ਆਉਣ ਰਾਹੀਂ ਤੇ ਇੱਕ ਹੈਗਾ ਉਹਨਾਂ ਦੇ ਮਲ ਦੇ ਨਾਲ ਜਦੋਂ ਉਹਨਾਂ ਨੂੰ ਸਾਂਭ ਸੰਭਾਲ ਕਰਦੇ ਆ ਉਸ ਦੇ ਰਾਹੀਂ। ਸੋ ਇਹਨਾਂ ਤਿੰਨਾਂ ਤਰੀਕਿਆਂ ਦੇ ਰਾਹੀਂ ਜਿਹੜੇ ਪਾਲਤੂਆਂ ਤੋਂ ਮਨੁੱਖ ਨੂੰ ਰੋਗ ਲੱਗ ਸਕਦੇ ਨੇ, ਜਿਹੜੀ ਡਾਕਟਰ ਸਾਹਿਬ ਨੇ ਦੱਸਿਆ ਵੀ ਹਲਕਾ ਹੁੰਦਾ। ਸੋ ਜੇ ਮੈਂ ਸਭ ਤੋਂ ਪਹਿਲਾਂ ਡਾਕਟਰ ਸਾਹਿਬ ਹਲਕਾ ਬਾਰੇ ਹੀ ਗੱਲ ਕਰਾਂ ਤਾਂ ਇਹ ਕੁੱਤਿਆਂ ਜਾਂ ਬਿੱਲੀਆਂ ਦੇ ਵਿੱਚ ਆਮ ਹੀ ਪਾਇਆ ਜਾਂਦਾ ਜਾਂ ਉਹਨਾਂ ਨੂੰ ਇਹ ਲਾਗ ਬਾਹਰੋਂ ਮਿਲਦੀ ਹੈ ਕਿਤੇ, ਤੇ ਇਹਦੇ ਕੀ ਕੀ ਲੱਛਣ ਹੁੰਦੇ?
ਹਾਂਜੀ, ਜਿਹੜੀ ਇਹ ਹਲਕਾ ਦੀ ਬਿਮਾਰੀ ਹੈ, ਇਹ ਸਭ ਤੋਂ ਪਹਿਲਾਂ ਤਾਂ ਮੈਂ ਇਹ ਕਹਾਂਗਾ ਜਾਂ ਆਪਾਂ ਨੂੰ ਪਤਾ ਵੀ ਹੈ ਕਿ ਇਹ ਬੜੀ ਖਤਰਨਾਕ ਬਿਮਾਰੀ ਹੈ।
ਜੀ।
ਆਪਾਂ ਇਹਨੂੰ ਕਹਿ ਦਿੰਦੇ ਹਾਂ ਕਿ ਇਹ ਸੌ ਪ੍ਰਤੀਸ਼ਤ ਖਤਰਨਾਕ ਹੈ, ਪਰ ਨਾਲ ਦੀ ਨਾਲ ਅਸੀਂ ਇਹ ਵੀ ਕਹਿੰਦੇ ਹਾਂ ਕਿ ਇਸ ਤੋਂ ਸੌ ਪ੍ਰਤੀਸ਼ਤ ਬਚਾਅ ਕੀਤਾ ਜਾਂਦਾ ਹੈ।
ਜੀ।
ਜਿਹੜੀ ਆਪਾਂ ਇਹ ਤੁਸੀਂ ਇੱਕ ਸਵਾਲ ਪੁੱਛਿਆ ਕਿ ਇਹ ਬਿਮਾਰੀ ਕੁੱਤਿਆਂ ਦੇ ਵਿੱਚ ਜਾਂ ਬਿੱਲੀਆਂ ਦੇ ਵਿੱਚ ਕਿੱਥੋਂ ਆਉਂਦੀ ਹੈ।
ਜੀ।
ਦੇਖੋ ਜੀ, ਜਦੋਂ ਕੋਈ ਵੀ ਕੁੱਤਾ ਜਿਸ ਨੂੰ ਇਹ ਬਿਮਾਰੀ ਹੋਵੇ, ਹਲਕਾ ਦੀ ਬਿਮਾਰੀ ਹੋਵੇ ਜਾਂ ਬਿੱਲੀ ਜਾਂ ਕੋਈ ਵੀ ਜਾਨਵਰ ਜਿਸ ਨੂੰ ਇਸ ਇਹ ਬਿਮਾਰੀ ਨਾਲ ਪੀੜਿਤ ਹੋਵੇ, ਇਸ ਬਿਮਾਰੀ ਨੂੰ ਇੱਕ ਵਿਸ਼ਾਣੂ ਕਰਦਾ ਹੈ, ਵਾਇਰਸ ਕਰਦਾ ਹੈ।
ਜੀ।
ਉਹ ਵਿਸ਼ਾਣੂ ਉਸ ਪੀੜਿਤ ਜਾਨਵਰ ਦੀ ਲਾਰ ਦੇ ਵਿੱਚ ਆਉਂਦਾ ਹੈ, ਥੁੱਕ ਦੇ ਵਿੱਚ ਬਾਹਰ ਆਉਂਦਾ ਹੈ।
ਥੁੱਕ ਦੇ ਵਿੱਚ।
ਜਦੋਂ ਉਹ ਜਾਨਵਰ ਕਿਸੇ ਹੋਰ ਜਾਨਵਰ ਨੂੰ ਕੱਟ ਦੇਵੇ ਜਾਂ ਸਾਡੇ ਪਾਲਤੂ ਨੂੰ ਕੱਟ ਦੇਵੇ ਜਾਂ ਸਾਨੂੰ ਕੱਟ ਦੇਵੇ, ਹੁਣ ਉਸ ਦੀ ਲਾਰ ਦੇ ਵਿੱਚ, ਥੁੱਕ ਦੇ ਵਿੱਚ ਜਿਹੜਾ ਵਿਸ਼ਾਣੂ ਹੈ, ਉਹ ਜ਼ਖਮ ਰਾਹੀਂ ਸਾਡੇ ਸਰੀਰ ਦੇ ਵਿੱਚ ਪ੍ਰਵੇਸ਼ ਕਰ ਜਾਂਦਾ ਹੈ ਤੇ ਨਾੜੀਆਂ ਰਾਹੀਂ, ਨਰਵਸ ਦੇ ਰਾਹੀਂ ਹੁੰਦਾ ਹੋਇਆ ਉਹ ਸਾਡੀ ਜਿਹੜੀ ਰੀੜ੍ਹ ਦੀ ਹੱਡੀ ਹੁੰਦੀ ਹੈ, ਉਸ ਦੇ ਵਿੱਚ ਜਿਹੜੀ ਸਪਾਈਨਲ ਕੋਰਡ ਵੱਡੀ ਨਰਵ ਹੁੰਦੀ ਹੈ, ਉਹਦੇ ਰਾਹੀਂ ਬ੍ਰੇਨ ਤੱਕ, ਦਿਮਾਗ ਤੱਕ ਪਹੁੰਚ ਜਾਂਦਾ ਹੈ ਤੇ ਉਸ ਤੋਂ ਬਾਅਦ ਆਪਣਾ ਅਸਰ ਜਿਹੜਾ ਹੈ ਵਿਖਾਣਾ ਸ਼ੁਰੂ ਕਰ ਦਿੰਦਾ ਹੈ।
ਜੀ ਜੀ। ਜੀ।
ਤੇ ਜੇ ਗੱਲ ਕਰੀਏ ਕਿ ਸਾਨੂੰ ਕਿੱਦਾਂ ਪਤਾ ਲੱਗੂ, ਜਾਂ ਤੁਸੀਂ ਜਿਹੜਾ ਪੁੱਛਿਆ ਕਿ ਨਿਸ਼ਾਨੀਆਂ ਕੀ ਆਣਗੀਆਂ ਸਾਡੇ ਪਾਲਤੂ ਦੇ ਵਿੱਚ ਜਾਂ ਕਿਸੇ ਜਾਨਵਰ ਦੇ ਵਿੱਚ, ਇਸ ਬਿਮਾਰੀ ਕਰਕੇ ਜਿਹੜਾ ਕੁੱਤਾ ਜਾਂ ਬਿੱਲੀ ਹੁੰਦੀ ਹੈ ਜਾਂ ਜਾਨਵਰ ਜਿਹੜਾ ਹੈ, ਉਹ ਉਸ ਦੇ ਵਿੱਚ ਦੋ ਤਰ੍ਹਾਂ ਦੀਆਂ ਕਿਸਮਾਂ ਹੁੰਦੀਆਂ ਨੇ। ਪਹਿਲੀ ਹੁੰਦੀ ਹੈ ਜੀ ਭੜਕਾਹਟ ਵਾਲੀ ਕਿਸਮ, ਦੂਜੀ ਹੁੰਦੀ ਹੈ ਬੋਲੀ ਕਿਸਮ।
ਬੋਲੀ ਕਿਸਮ।
ਸ਼ੁਰੂਆਤ ਵਿੱਚ ਜਿਹੜਾ ਜਾਨਵਰ ਹੈ ਬੜਾ, ਜਿੱਦਾਂ ਆਪਾਂ ਕਹਿ ਦਈਏ ਕਿ ਚਿੜਚਿੜਾ ਹੋ ਜਾਂਦਾ ਹੈ ਉਹ ਇੱਧਰ ਉੱਧਰ ਭੱਜਦਾ ਹੈ, ਕੋਈ ਵੀ ਚੀਜ਼ ਉਹਨੂੰ, ਭਾਵੇਂ ਉਹ ਨਿਰਜੀਵ ਹੋਵੇ, ਜਿਵੇਂ ਕਹਿ ਲਓ ਘਾਹ, ਫੂਸ, ਪੱਥਰ, ਲੱਕੜ, ਕੁਝ ਵੀ ਉਹਦੇ ਰਸਤੇ 'ਚ ਕੋਈ ਵੀ ਚੀਜ਼ ਆਉਂਦੀ ਹੈ, ਉਸ ਨੂੰ ਵੱਢਣ ਦੀ ਕੋਸ਼ਿਸ਼ ਕਰਦਾ ਹੈ।
ਜੀ।
ਇੱਥੋਂ ਤੱਕ ਕਿ ਉਹ ਆਪਣੇ ਮਾਲਕ ਨੂੰ ਨਹੀਂ ਪਹਿਚਾਣਦਾ, ਕਿਉਂਕਿ ਬਿਮਾਰੀ ਦਿਮਾਗ ਤੇ ਅਸਰ ਕਰਦੀ ਹੈ, ਉਹ ਆਪਣਾ ਤਾਲਮੇਲ ਖੋ ਜਾਂਦਾ ਹੈ ਤੇ ਉਹ ਆਪਣੇ ਮਾਲਕ ਨੂੰ ਵੀ ਨਹੀਂ ਪਛਾਣਦਾ, ਉਹਨੂੰ ਵੀ ਵੱਢਣ ਦੀ ਕੋਸ਼ਿਸ਼ ਕਰਦਾ ਹੈ। ਉਸ ਤੋਂ ਬਾਅਦ ਉਹਦਾ ਜਿਹੜਾ ਜਬਾੜਾ ਹੈ, ਉਸ ਨੂੰ ਉਹਦਾ ਜਬਾੜੇ ਦਾ ਅਧਰੰਗ ਹੋ ਜਾਂਦਾ ਹੈ, ਜਬਾੜਾ ਲਮਕ ਜਾਂਦਾ ਹੈ, ਉਹਦਾ ਜਿਹੜਾ ਮੂੰਹ ਦੇ ਵਿੱਚੋਂ ਥੁੱਕ ਤੇ ਲਾਰਾਂ ਡਿੱਗਣ ਲੱਗ ਪੈਂਦੀਆਂ ਇਸ ਤੋਂ ਇਲਾਵਾ ਉਹਦਾ ਜਿਹੜਾ ਆਪਣਾ ਧੌਣ ਆ ਜਾਂ ਸਿਰ ਦਾ, ਉਹਦਾ ਅਧਰੰਗ ਹੋ ਜਾਂਦਾ।
ਜੀ।
ਉਸ ਤੋਂ ਇਲਾਵਾ ਜਿਹੜਾ ਪਿਛਲਾ ਪਾਸਾ ਮਾਰਿਆ ਜਾਂਦਾ ਤੇ ਸਾਰੇ ਸਰੀਰ ਦਾ ਅਧਰੰਗ ਹੋ ਜਾਂਦਾ ਅੰਤ ਦੇ ਵਿੱਚ, ਤੇ ਜਿਹੜਾ ਜਾਨਵਰ ਹੈ ਉਹ ਮਰ ਜਾਂਦਾ ਹੈ। ਤੇ ਇੱਥੇ ਮੈਂ ਜ਼ੋਰ ਦੇ ਕੇ ਫੇਰ ਆਖਦਾ ਹਾਂ, ਕਿਉਂਕਿ ਇਹ ਬਿਮਾਰੀ ਸੌ ਪ੍ਰਤੀਸ਼ਤ ਖਤਰਨਾਕ ਇਸ ਕਰਕੇ ਆਖੀ ਜਾਂਦੀ ਹੈ ਕਿਉਂਕਿ ਜੇਕਰ ਇੱਕ ਵਾਰੀ ਲੱਛਣ ਆ ਜਾਣ, ਭਾਵੇਂ ਉਹ ਜਾਨਵਰ ਆ, ਭਾਵੇਂ ਉਹ ਪਾਲਤੂ ਆ, ਭਾਵੇਂ ਅਸੀਂ ਆ, ਜੇ ਇੱਕ ਵਾਰੀ ਲੱਛਣ ਆ ਗਏ, ਬਿਮਾਰੀ ਦਾ ਬਚਾਅ ਸੰਭਵ ਨਹੀਂ ਹੈ ਤੇ ਮੌਤ ਪੱਕੀ ਹੈ ਜੀ।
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 ਤੇ ਇਸ ਤੋਂ ਇਲਾਵਾ ਜੇ ਹੁਣ ਆਪਾਂ ਗੱਲ ਕਰੀਏ ਮਨੁੱਖਾਂ ਦੇ ਵਿੱਚ, ਮਨੁੱਖ ਦੇ ਵਿੱਚ ਇਸ ਬਿਮਾਰੀ ਕਰਕੇ ਜਿਹੜੇ ਲੱਛਣ ਆਉਂਦੇ ਨੇ, ਸਟਾਰਟਿੰਗ ਤੇ ਤਾਂ ਇਹ ਹੁੰਦਾ ਸ਼ੁਰੂਆਤ ਦੇ ਵਿੱਚ ਕਿ ਜਿੱਥੇ ਕੁੱਤੇ ਨੇ ਜਾਂ ਪਾਲਤੂ ਨੇ ਜਾਂ ਬਿੱਲੀ ਨੇ ਵੱਢਿਆ ਹੁੰਦਾ ਹੈ, ਉੱਥੇ ਦਰਦ ਹੁੰਦੀ ਹੈ, ਆਪਣਾ ਸਿਰ ਦਰਦ ਜਾਂ ਬੁਖਾਰ, ਇਦਾਂ ਦੇ ਲੱਛਣ ਸਟਾਰਟਿੰਗ ਦੇ ਵਿੱਚ ਆਉਂਦੇ ਨੇ।
ਜੀ। ਜੀ।
ਪਰ ਹੌਲੀ ਹੌਲੀ ਜਦੋਂ ਆਪਣਾ ਵਿਸ਼ਾਣੂ ਅਸਰ ਵਿਖਾਉਣਾ ਸ਼ੁਰੂ ਕਰਦਾ ਹੈ, ਦਿਮਾਗ ਤੇ ਅਸਰ ਕਰਦਾ ਹੈ, ਜਿਹੜਾ ਮਨੁੱਖ ਹੈ ਉਹ ਆਪਣਾ ਤਾਲਮੇਲ ਖੋਂਦਾ ਹੈ, ਉਸ ਨੂੰ ਦੌਰੇ ਪੈਂਦੇ ਹਨ, ਉਸ ਨੂੰ ਥੋੜੀ ਜਿਹੀ ਖੜਾਕ ਤੋਂ ਜਾਂ ਰੋਸ਼ਨੀ ਤੋਂ ਉਹ ਇੱਕਦਮ ਚੁਕੰਨਾ ਹੋ ਜਾਂਦਾ ਹੈ।
ਜੀ। ਚੁਕੰਨਾ ਹੋ ਜਾਂਦਾ ਜੀ।
ਜਾਂ ਇਸ ਤੋਂ ਇਲਾਵਾ ਜਿਹੜੇ ਲੱਛਣ ਵੇਖੇ ਜਾਂਦੇ ਹਨ ਉਹ ਇਸ ਤਰ੍ਹਾਂ ਨੇ, ਜਦੋਂ ਅਸੀਂ ਉਸ ਨੂੰ ਕੁਝ ਵੀ ਖਾਣ ਨੂੰ ਜਾਂ ਪੀਣ ਨੂੰ ਦਿੰਦੇ ਹਾਂ, ਉਹ ਜੇ ਥੋੜਾ ਜਿਹਾ ਵੀ ਖਾਂਦਾ ਜਾਂ ਪੀਂਦਾ ਹੈ, ਉਸ ਦੇ ਗਲੇ ਦੇ ਵਿੱਚ ਬਹੁਤ ਪੇਨ ਹੁੰਦੀ ਹੈ, ਦਰਦ ਹੁੰਦੀ ਹੈ, ਤੇ ਉਹ ਉਹ ਗਲਾਸ ਜਾਂ ਥਾਲੀ ਪਿੱਛੇ ਸੁੱਟ ਕੇ ਮਾਰਦਾ ਹੈ ਕਿਉਂਕਿ ਉਹ ਡਰਦਾ ਹੈ।
ਪੇਨ,
ਕਈ ਵਾਰੀ ਆਪਾਂ ਕਹਿ ਦਿੰਦੇ ਕਿ ਉਹਨੂੰ ਪਾਣੀ ਤੋਂ ਡਰ ਲੱਗ ਰਿਹਾ ਹੋਵੇ, ਪਰ ਅਜਿਹਾ ਇਸ ਕਰਕੇ ਹੁੰਦਾ ਹੈ ਕਿ ਉਹਦੇ ਜਿਹੜੇ ਗਲੇ ਦੇ ਪੱਠਿਆਂ ਦਾ ਖਚਾਅ ਬਹੁਤ ਜ਼ਿਆਦਾ ਹੁੰਦਾ ਹੈ, ਜਿਹਦੇ ਕਰਕੇ ਉਹ ਕੁਝ ਵੀ ਖਾ ਪੀ ਨਹੀਂ ਸਕਦਾ।
ਡਰ ਰਿਹਾ ਹੁੰਦਾ, ਡਰ ਲੱਗਦਾ ਬਿਲਕੁਲ ਜੀ, ਬਿਲਕੁਲ ਬਿਲਕੁਲ ਨਹੀਂ ਸਕਦਾ
ਤੇ ਜਿਵੇਂ ਮੈਂ ਪਹਿਲਾਂ ਵੀ ਕਿਹਾ ਕਿ ਇਹ ਸੌ ਪ੍ਰਤੀਸ਼ਤ ਖਤਰਨਾਕ ਬਿਮਾਰੀ ਹੈ, ਇਹਦਾ ਇਲਾਜ ਨਹੀਂ ਹੈ। ਜੇ ਇੱਕ ਵਾਰੀ ਲੱਛਣ ਆ ਜਾਣ ਤੇ ਮੌਤ ਪੱਕੀ ਹੈ, ਤੇ ਅੰਤ ਵਿੱਚ ਮਨੁੱਖ ਦੀ ਵੀ ਮੌਤ ਹੋ ਜਾਂਦੀ ਹੈ।
ਜੀ। ਪਰ ਇਸ ਤੋਂ ਡਾਕਟਰ ਸਾਹਿਬ ਬਚਿਆ ਜਾ ਸਕਦਾ,
ਹਾਂਜੀ, ਬਿਲਕੁਲ, ਕਿਉਂਕਿ ਅਸੀਂ ਇਹ ਵੀ ਗੱਲ ਕੀਤੀ ਹੋਣੀ ਕਿ ਇਹਦਾ ਸੌ ਪ੍ਰਤੀਸ਼ਤ ਬਚਾਅ ਵੀ ਹੈ।
ਬਚਾਅ ਵੀ ਹੈ ਬਿਲਕੁਲ ਜੀ।
ਤੇ ਜੇ ਬਚਾਅ ਦੀ ਗੱਲ ਕਰੀਏ ਤੇ ਇਹਦੇ ਵਿੱਚ ਇਹੀ ਹੈ ਕਿ ਜਿਹੜੇ ਸਾਡੇ ਪਾਲਤੂ ਜੇਕਰ ਅਸੀਂ ਰੱਖਦੇ ਹਾਂ, ਅਸੀਂ ਉਹਨਾਂ ਦਾ ਧਿਆਨ ਰੱਖੀਏ ਚੰਗੇ ਤਰੀਕੇ ਦੇ ਨਾਲ, ਸਮੇਂ ਸਿਰ ਉਹਨੂੰ ਬਿਮਾਰੀ ਤੋਂ ਬਚਾਅ ਦੇ ਲਈ ਜਿਹੜੇ ਟੀਕੇ ਹਨ ਉਹ ਜ਼ਰੂਰ ਲਗਵਾਈਏ, ਵੈਕਸੀਨੇਸ਼ਨ ਉਹਨਾਂ ਦੀ ਜ਼ਰੂਰ ਕਰਵਾਈਏ, ਕਿਉਂਕਿ ਇਹ ਜਿਹੜੀ ਵੈਕਸੀਨੇਸ਼ਨ ਹੈ ਕਈ ਤਰ੍ਹਾਂ ਦੀਆਂ ਬਿਮਾਰੀਆਂ ਤੋਂ ਬਚਾਉਂਦੀ ਹੈ, ਤੇ ਉਹਨਾਂ ਦੇ ਵਿੱਚੋਂ ਇੱਕ ਬਿਮਾਰੀ ਜਿਹੜੀ ਹੈ ਉਹ ਰੇਬੀਜ਼ ਵੀ ਹੈ।
ਜੀ। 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 ਰੇਬੀਜ਼
ਤੇ ਇਸ ਤੋਂ ਇਲਾਵਾ ਜੇ ਆਪਾਂ ਗੱਲ ਕਰੀਏ, ਜਦੋਂ ਅਸੀਂ ਘਰ ਦੇ ਵਿੱਚ ਕੋਈ ਪਾਲਤੂ ਰੱਖਦੇ ਹਾਂ ਤੇ ਕਈ ਵਾਰੀ ਤੁਸੀਂ ਵੇਖਿਆ ਹੋਵੇਗਾ ਕਿ ਜਿਹੜੇ ਬੱਚੇ ਨੇ, ਜਵਾਕ ਜਿਹੜੇ ਹੈ, ਪਾਲਤੂ ਦੇ ਨਾਲ ਪੰਗੇ ਲੈਂਦੇ ਨੇ।
ਜੀ।
ਸਾਨੂੰ ਉਹਨਾਂ ਬੱਚਿਆਂ ਨੂੰ, ਆਪਣੇ ਬੱਚਿਆਂ ਨੂੰ ਵੀ ਐਜੂਕੇਟ ਕਰਨਾ ਹੈ, ਸਮਝਾਉਣਾ ਹੈ ਕਿ ਬਿਨਾਂ ਮਤਲਬ ਤੋਂ ਜੇਕਰ ਕੋਈ ਕੁੱਤਾ ਕੁਝ ਖਾ ਰਿਹਾ ਹੈ, ਉਸਦਾ ਖਾਣਾ ਖੋਹਣ ਲੱਗ ਪੈਂਦੇ ਨੇ, ਜਾਂ ਕੋਈ ਸੜਕ ਦੇ ਉੱਤੇ ਕੁੱਤਾ ਜਾ ਰਿਹਾ ਉਸ ਨੂੰ ਪੱਥਰ ਮਾਰਦੇ ਨੇ ਜਾਂ ਸੋਟੀ ਮਾਰਦੇ ਨੇ, ਅਜਿਹੀਆਂ ਚੀਜ਼ਾਂ ਵੀ ਨਹੀਂ ਕਰਨੀਆਂ ਤਾਂ ਕਿ ਉਹ ਉਹਨਾਂ ਨੂੰ ਵੱਢਣ ਨਾ।
ਜੀ। ਪੱਥਰ ਮਾਰ ਦਿੰਦੇ, ਛੋਟ ਵੱਢਣ ਨਾ।
ਤੀਜੀ ਗੱਲ ਇੱਥੇ ਇਹ ਆ ਜਾਂਦੀ ਹੈਗੀ ਆ ਕਿ ਜਿਹੜਾ ਇਹ ਕੁੱਤਾ ਜੇਕਰ ਵੱਢ ਜਾਂਦਾ ਹੈ, ਹੁਣ ਜੇਕਰ ਕੁੱਤੇ ਨੇ ਵੱਢ ਲਿਆ ਤੇ ਜਿੱਥੇ ਜ਼ਖਮ ਹੋਇਆ ਹੈ ਉਸ ਨੂੰ ਛੇਤੀ ਤੋਂ ਛੇਤੀ ਸਾਬਣ ਪਾਣੀ ਦੇ ਨਾਲ ਪੰਦਰਾਂ ਮਿੰਟ ਤੱਕ ਅਸੀਂ ਧੋਣਾ ਹੈਗਾ, ਇਹ ਬਹੁਤ ਜ਼ਰੂਰੀ ਹੈ ਜੀ।
ਧੋਣਾ ਜੀ।
ਉਸ ਤੋਂ ਬਾਅਦ ਘਰ ਦੇ ਵਿੱਚ ਕੋਈ ਵੀ ਐਂਟੀਸੈਪਟਿਕ ਕਰੀਮ ਪਈ ਹੋਵੇ ਉਹ ਉੱਤੇ ਲਗਾਓ, ਤੇ ਉਸ ਤੋਂ ਬਾਅਦ ਕਿਸੇ ਡਾਕਟਰ ਦੇ ਕੋਲ ਜਾ ਕੇ ਛੇਤੀ ਤੋਂ ਛੇਤੀ ਡਾਕਟਰ ਦੀ ਸਲਾਹ ਦੇ ਨਾਲ ਆਪਾਂ ਟੀਕੇ ਲਗਵਾ ਸਕਦੇ ਹਾਂ ਜਾਂ ਅਗਲਾ ਜਿਹੜਾ ਆਪਣਾ ਹੈ ਸਟੈਪ ਚੱਕ ਸਕਦੇ ਹਾਂ।
ਜੀ। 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 ਸੋ ਡਾਕਟਰ ਸਾਹਿਬ, ਤੁਸੀਂ ਹਲਕਾ ਦੇ ਬਾਰੇ ਬਹੁਤ ਵਧੀਆ ਜਾਣਕਾਰੀ ਦਿੱਤੀ ਵੀ ਇੱਕ ਤਾਂ ਇਹ ਜਿਹੜਾ ਹੈਗਾ ਰੋਗ, ਇਹ ਬਚਾਅ ਇਹਦਾ ਸੌ ਪ੍ਰਤੀਸ਼ਤ ਸੰਭਵ ਹੈਗਾ, ਬਸ਼ਰਤੇ ਕਿ ਅਸੀਂ ਕੁੱਤੇ ਦੀ, ਜਿਹੜਾ ਸਾਡੇ ਕੋਲੇ ਪਾਲਤੂ ਕੁੱਤਾ ਜਾਂ ਬਿੱਲੀ ਹੈ, ਅਸੀਂ ਉਹਦੀ ਇਸ ਬਿਮਾਰੀ ਦੇ ਪ੍ਰਤੀ ਉਹਦੀ ਵੈਕਸੀਨ ਕਰਵਾਈ ਹੋਵੇ। ਤੇ ਦੂਸਰਾ, ਅਸੀਂ ਜਿਹੜਾ ਆਪਣੇ ਪਾਲਤੂ ਕੁੱਤਿਆਂ ਨੂੰ ਜਿਹੜਾ ਅਵਾਰਾ ਕੁੱਤਿਆਂ ਜਾਂ ਹੋਰ ਜੰਗਲੀ ਜਾਨਵਰਾਂ ਦੇ ਸੰਪਰਕ ਤੋਂ ਬਚਾ ਲਈਏ ਤਾਂ ਇਸ ਬਿਮਾਰੀ ਤੋਂ ਅਸੀਂ ਆਪਣੇ ਪਾਲਤੂਆਂ ਨੂੰ ਬਚਾ ਸਕਦੇ ਹਾਂ ਤੇ ਆਪਣੇ ਆਪ ਨੂੰ ਵੀ ਅਸੀਂ ਇਸ ਬਿਮਾਰੀ ਤੋਂ ਬਚਾ ਸਕਦੇ ਹਾਂ।
ਸੋ ਡਾਕਟਰ ਸਾਹਿਬ, ਅੱਗੇ ਚੱਲਦੇ ਹਾਂ। ਅੱਜ ਕੱਲ੍ਹ ਜਿੱਦਾਂ ਤੁਸੀਂ ਵੀ ਦੱਸਿਆ ਵੀ ਬਿੱਲੀਆਂ ਪਾਲਣ ਦਾ ਰੁਝਾਨ ਵੀ ਕਾਫੀ ਵੱਧ ਰਿਹਾ ਹੈਗਾ। ਅਕਸਰ ਦੇਖਣ ਚ ਆਇਆ ਵੀ ਜਦੋਂ ਪਾਲਤੂ ਬਿੱਲੀ ਲਾਡ ਕਰ ਰਹੀ ਹੁੰਦੀ ਆ ਤਾਂ ਕਈ ਵਾਰੀ ਉਹ ਆਪਣਾ ਜਿਹੜਾ ਪੰਜਾ ਮਾਰ ਦਿੰਦੀ ਹੈਗੀ ਆ। ਸੋ ਇਹਨੂੰ ਵੀ ਇੱਕ ਜਿਹੜਾ ਕੈਟ ਸਕ੍ਰੈਚ ਡਿਜ਼ੀਜ਼ ਦਾ ਨਾਮ ਦਿੱਤਾ ਜਾਂਦਾ। ਸੋ ਇਹਦੇ ਬਾਰੇ ਵੀ ਡਾਕਟਰ ਸਾਹਿਬ ਤੁਸੀਂ ਚਾਨਣਾ ਪਾਓ ਵੀ ਇਹਦੇ ਨਾਲ ਮਨੁੱਖ ਦੇ ਵਿੱਚ ਕੀ ਕੀ ਹੁੰਦਾ ਹੈਗਾ।
ਇਹ ਜਿਹੜਾ ਤੁਸੀਂ ਸਵਾਲ ਪੁੱਛਿਆ ਹੈ ਕਿ ਬਿੱਲੀ ਖੁਰਕ ਰੋਗ ਬਾਰੇ ਜਾਂ ਕੈਟ ਸਕ੍ਰੈਚ ਡਿਜ਼ੀਜ਼ ਬਾਰੇ, ਇਸ ਨੂੰ ਇੱਕ ਜੀਵਾਣੂ ਕਰਦਾ ਹੈ ਜੀ।
ਜੀ ਜੀ ਜੀ
ਉਸ ਜੀਵਾਣੂ ਦਾ ਨਾਮ ਹੈ ਬਾਰਟੋਨੈਲਾ।
ਜੀ
ਇਸ ਦੀ ਇੱਕ ਪ੍ਰਜਾਤੀ ਇਹ ਬਿਮਾਰੀ ਕਰਦੀ ਹੈ।
ਜੀ
ਹੁੰਦਾ ਇਸ ਤਰ੍ਹਾਂ ਹੈ ਕਿ ਜਦੋਂ ਇੱਕ ਪੀੜਿਤ ਬਿੱਲੀ ਨੂੰ ਬਿਮਾਰੀ ਹੁੰਦੀ ਹੈ, ਉਸਦੇ ਖੂਨ ਦੇ ਵਿੱਚ ਇਹ ਜੀਵਾਣੂ ਹੁੰਦਾ ਹੈ।
ਜੀ
ਜਿਹੜਾ ਪਿੱਸੂ ਹੈ ਜਾਂ ਜੀ ਹੈ, ਜਦੋਂ ਬਿੱਲੀ ਦਾ ਖੂਨ ਚੂਸਦਾ ਹੈ ਤੇ ਖੂਨ ਰਾਹੀਂ ਜਿਹੜਾ ਜੀਵਾਣੂ ਹੈ ਹੁਣ ਪਿੱਸੂ ਵਿੱਚ ਚਲਾ ਗਿਆ।
ਪਿੱਸੂ ਚਲਾ
ਹੁਣ ਉਹ ਪਿੱਸੂ ਜਦੋਂ ਦੂਜੀ ਬਿੱਲੀ ਦੇ ਉੱਤੇ ਜਾ ਕੇ ਹਮਲਾ ਕਰਦੇ ਹਨ ਜਾਂ ਉਸ ਦਾ ਖੂਨ ਚੂਸਦੇ ਹਨ ਤੇ ਖੂਨ ਖੂਨ ਰਾਹੀਂ ਉਹ ਬਿਮਾਰੀ ਦੂਸਰੀ ਬਿੱਲੀ ਨੂੰ ਲੱਗ ਜਾਂਦੀ ਹੈ।
ਜੀ ਜੀ।
ਇੱਥੇ ਇੱਕ ਗੱਲ ਮੈਂ ਹੋਰ ਦੱਸ ਦਿੰਦਾ ਹਾਂ ਕਿ ਜਿਹੜਾ ਜਿਹੜਾ ਪਿੱਸੂ ਹਨ, ਉਹਨਾਂ ਦੇ ਮਲ ਰਾਹੀਂ ਇਹ ਜੀਵਾਣੂ ਜਿਹੜਾ ਹੈ ਬਾਹਰ ਆਉਂਦਾ ਹੈ ਤੇ ਜਿਹੜੀ ਬਿੱਲੀ ਹੈ ਉਸ ਦੀ ਚਮੜੀ ਉੱਤੇ ਲੱਗਿਆ ਰਹਿ ਜਾਂਦਾ ਹੈ।
ਜੀ ਬਾਹਰ ਆਉਂਦਾ ਜੀ।
ਹੁਣ ਅਜਿਹੀ ਬਿੱਲੀ ਜਿਸ ਦੀ ਚਮੜੀ ਦੇ ਉੱਤੇ ਪਿੱਸੂ ਪਏ ਹੋਏ ਹਨ ਤੇ ਉਹਨਾਂ ਦੇ ਵਿੱਚ ਜੀਵਾਣੂ ਹਨ ਜਾਂ ਉਸ ਦੇ ਮਲ ਦੇ ਵਿੱਚ ਜੀਵਾਣੂ ਹਨ, ਜਦੋਂ ਅਜਿਹੀ ਬਿੱਲੀ ਆਪਣਾ ਆਪਣਾ ਖੁਰਕ ਕਰਦੀ ਹੈ, ਉਸ ਦੇ ਨੋਂਦਰਾਂ ਦੇ ਵਿੱਚ ਜਾਂ ਪੰਜਿਆਂ ਦੇ ਵਿੱਚ ਉਹ ਜਿਹੜਾ ਜੀਵਾਣੂ ਵਾਲਾ ਮਲ ਹੈ ਪਿੱਸੂ ਦਾ ਫਸ ਜਾਂਦਾ ਵਾ।
ਜੀ ਜਵਾਨ ਜੀ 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 ਜੀ
ਹੁਣ ਅਜਿਹਾ ਪੰਜਾ ਜਦੋਂ ਉਹ ਕਿਸੇ ਮਨੁੱਖ ਦੇ ਮਾਰਦੀ ਹੈ ਜਾਂ ਨੋਂਦਰ ਮਾਰਦੀ ਹੈ, ਉਹ ਜਿਹੜੇ ਉਹਦੀਆਂ ਨਹੁੰ ਦੇ ਵਿੱਚ ਜਾਂ ਪੰਜੇ ਦੇ ਵਿੱਚ ਫਸੇ ਜੀਵਾਣੂ ਹਨ, ਉਹ ਮਨੁੱਖ ਦੇ ਉੱਤੇ ਜ਼ਖਮ ਦੇ ਰਾਹੀਂ ਖੂਨ ਰਾਹੀਂ ਪ੍ਰਵੇਸ਼ ਕਰ ਜਾਂਦੇ ਹਨ।
ਜੀ ਜੀ
ਪਰ ਨਾਲੇ ਨਾਲ ਇੱਥੇ ਇੱਕ ਗੱਲ ਹੋਰ ਵੀ ਹੈ, ਕਈ ਵਾਰੀ ਬਿੱਲੀ ਆਪਣੀ ਚਮੜੀ ਨੂੰ ਚੱਟਦੀ ਹੈ ਜਾਂ ਉਹ ਚਮੜੀ ਨੂੰ ਚੱਟਣ ਤੋਂ ਬਾਅਦ ਉਹਦੇ ਥੁੱਕ ਦੇ ਵਿੱਚ ਉਹ ਜੀਵਾਣੂ ਆ ਗਏ ਚਮੜੀ ਰਾਹੀਂ।
ਜੀ ਜੀ
ਉਹ ਜੀਵਾਣੂ ਜਦੋਂ ਉਹਨੇ ਕਿਸੇ ਮਨੁੱਖ ਦਾ ਜਾਂ ਆਪਣੇ ਮਾਲਕ ਦਾ ਕੋਈ ਜ਼ਖਮ ਚੱਟ ਲਿਆ, ਉਸ ਤਰੀਕੇ ਨਾਲ ਵੀ ਇਹ ਜਿਹੜੇ ਜੀਵਾਣੂ ਨੇ ਮਨੁੱਖੀ ਸਰੀਰ ਦੇ ਵਿੱਚ ਪ੍ਰਵੇਸ਼ ਕਰ ਸਕਦੇ ਨੇ ਜਾਂ ਵੱਢਣ ਦੇ ਨਾਲ ਵੀ ਇਹ ਜਿਹੜੇ ਹੈ ਆਪਣੇ ਮਨੁੱਖ ਨੂੰ ਹੋ ਸਕਦੀ ਹੈ।
ਜੀ ਪ੍ਰਵੇਸ਼ ਕਰ ਜਾਂਦੇ ਜੀ ਜੀ
ਤੇ ਜੇਕਰ ਅਸੀਂ ਗੱਲ ਕਰੀਏ ਕਿ ਇਹਦੇ ਲੱਛਣ ਕੀ ਹਨ, ਆਮ ਕਰਕੇ ਬਿੱਲੀਆਂ ਦੇ ਵਿੱਚ ਲੱਛਣ ਨਹੀਂ ਵੇਖੇ ਜਾਂਦੇ, ਪਰ ਮਨੁੱਖ ਦੇ ਵਿੱਚ ਜਿੱਥੇ ਵੱਢਿਆ ਹੁੰਦਾ ਹੈ ਉੱਥੇ ਸਟਾਰਟਿੰਗ ਦੇ ਵਿੱਚ ਜਿੱਦਾਂ ਜ਼ਖਮ ਜਾਂ ਛਾਲਾ, ਫੋੜਾ ਇਸ ਤਰ੍ਹਾਂ ਦਾ ਹੋ ਜਾਂਦਾ ਹੈ।
ਜੀ ਜੀ ਜੀ
ਹੌਲੀ ਹੌਲੀ ਉਹ ਠੀਕ ਹੋਣ ਲੱਗ ਪੈਂਦਾ ਹੈ, ਪਰ ਜਿਹੜੇ ਆ ਉਸ ਜ਼ਖਮ ਦੇ ਲਾਗੇ ਦੀਆਂ ਲਿੰਫ ਗ੍ਰੰਥੀਆਂ ਹੁੰਦੀਆਂ ਹਨ ਜਾਂ ਲਿੰਫ ਨੋਡਸ ਹੁੰਦੀਆਂ ਹਨ, ਉਹ ਸੁੱਜ ਜਾਂਦੀਆਂ ਹਨ।
ਜੀ
ਤੇ ਜ਼ਿਆਦਾਤਰ ਇਹ ਜਿਹੜੇ ਆਪਣਾ ਬਿਮਾਰੀ ਹੈ ਮਨੁੱਖ ਦੇ ਵਿੱਚ ਮਨੁੱਖੀ ਦਿਮਾਗ ਦੇ ਉੱਤੇ ਅਸਰ ਕਰਦੀ ਹੈ ਜਾਂ ਅੱਖਾਂ ਦੇ ਉੱਤੇ ਅਸਰ ਕਰਦੀ ਹੈ।
ਜੀ
ਸੋ ਇਹਦੇ ਵਿੱਚ ਵੀ ਇਹ ਜ਼ਰੂਰੀ ਹੈ, ਜਿਵੇਂ ਆਪਾਂ ਹਲਕਾ 'ਚ ਗੱਲ ਕੀਤੀ, ਜੇਕਰ ਕੋਈ ਬਿੱਲੀ ਪੰਜਾ ਮਾਰ ਦਿੰਦੀ ਹੈ ਜਾਂ ਚੱਟ ਜਾਂਦੀ ਹੈ ਜ਼ਖਮ ਨੂੰ, ਸਾਨੂੰ ਉਹ ਜਿਹੜਾ ਜ਼ਖਮ ਹੈ ਛੇਤੀ ਤੋਂ ਛੇਤੀ ਸਾਬਣ ਪਾਣੀ ਦੇ ਨਾਲ ਧੋ ਲੈਣਾ ਚਾਹੀਦਾ ਹੈ ਤੇ ਪੰਗੇ ਨਹੀਂ ਲੈਣੇ ਚਾਹੀਦੇ।
ਜੀ ਜੀ
ਜਿਵੇਂ ਪਹਿਲਾਂ ਵੀ ਹਲਕਾ 'ਚ ਦੱਸਿਆ ਕਿ ਆਪਾਂ ਪਾਲਤੂ ਹੋਵੇ ਜਾਨਵਰ, ਭਾਵੇਂ ਆਪਣਾ ਸਟਰੇ ਹੋਵੇ ਜਾਂ ਜਿਹੜਾ ਆਪਣਾ ਬਾਹਰ ਸੜਕ ਦੇ ਉੱਤੇ ਹੁੰਦੇ ਨੇ, ਉਹਨਾਂ ਨਾਲ ਪੰਗੇ ਨਾ ਲਈਏ, ਆਪਾਂ ਸਹੀ ਤਰੀਕੇ ਦੇ ਨਾਲ ਉਹਨਾਂ ਦਾ ਆਪਣਾ ਦੇਖਭਾਲ ਜਾਂ ਸੰਭਾਲ ਕਰੀਏ।
ਜੀ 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 ਡਾਕਟਰ ਸਾਹਿਬ, ਸਾਡੇ ਜਿਹੜੀ ਪਾਲਤੂ ਬਿੱਲੀਆਂ ਨੇ, ਉਹਨਾਂ ਨੂੰ ਜੇ ਅਸੀਂ ਇਸ ਬਿਮਾਰੀ ਤੋਂ ਫਿਰ ਕਿੱਦਾਂ ਬਚਾ ਸਕਦੇ ਹਾਂ?
ਦੇਖੋ, ਇਹ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਇਹ ਬਿਮਾਰੀ ਉਹਨਾਂ ਨੂੰ ਇੱਕ ਪਿੱਸੂ ਤੋਂ ਲੱਗ ਰਹੀ ਹੈ ਜਾਂ ਦੂਜੇ ਆਪਣਾ ਜਦੋਂ ਪੰਜਾ ਮਾਰ ਰਹੇ ਹਨ।
ਪਿੱਸੂ ਤੋਂ ਲੱਗਦੀ ਜੀ,
ਸੋ ਅਸੀਂ ਆਪਣੇ ਬਿੱਲੀਆਂ ਨੂੰ ਪਰਜੀਵੀਆਂ ਤੋਂ ਬਚਾਉਣਾ ਹੈ।
ਬਾਹਰੀ ਪਰਜੀਵੀਆਂ ਤੋਂ।
ਹਾਂਜੀ ਹਾਂਜੀ ਤੇ ਉਹ ਜਿਹੜੀਆਂ ਨੇ ਕਈ ਤਰ੍ਹਾਂ ਦੀਆਂ ਆਪਾਂ ਮੈਡੀਸਨ ਜਾਂ ਦਵਾਈਆਂ ਆਉਂਦੀਆਂ ਨੇ, ਉਹਨਾਂ ਤਰੀਕਿਆਂ ਦੇ ਨਾਲ ਆਪਾਂ ਉਹਨਾਂ ਦਾ ਬਚਾਅ ਕਰ ਸਕਦੇ ਹਾਂ।
ਜੀ। ਜੀ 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 ਡਾਕਟਰ ਸਾਹਿਬ।
ਸਾਫ਼ ਸਫਾਈ ਰੱਖੀਏ ਆਸੇ-ਪਾਸੇ ਦੀ, ਜਿੱਥੇ ਬਿੱਲੀਆਂ ਰੱਖਦੇ ਹਨ ਉਹ ਜਗ੍ਹਾ ਸਾਫ਼ ਸੁਥਰੀ ਹੋਵੇ।
ਜੀ
ਜਦੋਂ ਆਪਣਾ ਜਿਹੜਾ ਆਪਣਾ ਕਈ ਬਿੱਲੀਆਂ ਆਪਾਂ ਸਟ੍ਰਿਕਟਲੀ ਇਨਡੋਰ ਰੱਖਦੇ ਹਾਂ, ਅੰਦਰ ਹੀ ਰੱਖਦੇ ਹਾਂ, ਘਰ ਦੇ ਅੰਦਰ ਦੀ ਵੀ ਸਾਫ਼ ਸਫਾਈ ਪੂਰੀ ਹੋਵੇ।
ਜੀ
ਜੇ ਮਾੜਾ ਮੋਟਾ ਅਸੀਂ ਇਹਨਾਂ ਨੂੰ ਬਾਹਰ ਖੁੱਲੇ ਛੱਡਦੇ ਹਾਂ ਤੇ ਉੱਥੇ ਵੀ ਸਾਫ਼ ਸਫਾਈ ਹੋਣੀ ਬਹੁਤ ਜ਼ਰੂਰੀ ਹੈ।
ਬਹੁਤ ਜ਼ਰੂਰੀ।
ਹਾਂਜੀ,
ਸੋ ਡਾਕਟਰ ਸਾਹਿਬ, ਆਪਾਂ ਬਿੱਲੀਆਂ ਦੀ ਗੱਲ ਕਰ ਰਹੇ ਸੀਗੇ, ਇਸੇ ਵਿਸ਼ੇ ਤੇ ਅੱਗੇ ਵਧਦੇ ਹਾਂ। ਡਾਕਟਰ ਸਾਹਿਬ, ਇਹ ਵੀ ਕਿਹਾ ਜਾਂਦਾ ਹੈ ਵੀ ਗਰਭਵਤੀ ਔਰਤਾਂ ਨੂੰ ਬਿੱਲੀਆਂ ਦੀ ਰੱਖ ਰਖਾਵ ਤੋਂ ਦੂਰ ਰਹਿਣਾ ਚਾਹੀਦਾ। ਇਹਦੇ ਵਿੱਚ ਕੋਈ ਸੱਚਾਈ ਹੈ ਜਾਂ ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਇਹ ਇਹਦੇ ਵਿੱਚ ਇਸ ਤਰ੍ਹਾਂ ਹੈ ਕਿ ਜਿਹੜੀਆਂ ਗਰਭਵਤੀ ਔਰਤਾਂ ਹੁੰਦੀਆਂ ਨੇ ਉਹਨਾਂ ਨੂੰ ਗੁਰੇਜ਼ ਕਰਨਾ ਚਾਹੀਦਾ ਹੈ ਜਦੋਂ ਉਹ ਗਰਭਵਤੀ ਹੁੰਦੀਆਂ ਹਨ ਕਿ ਉਹ ਬਿੱਲੀ ਦੀ ਦੇਖ ਰੇਖ ਘੱਟ ਕਰਨ ਜਾਂ ਖਾਸ ਕਰਕੇ ਜਿਹੜਾ ਬਿੱਲੀ ਦਾ ਜਿਹੜਾ ਮਲ ਹੈ ਉਹਨੂੰ ਨਸ਼ਟ ਨਾ ਕਰਨ।
ਜੀ ਜੀ
ਠੀਕ ਹੈ ਜੀ। ਜਦੋਂ ਅਸੀਂ ਪਾਲਤੂ ਬਿੱਲੀ ਘਰ ਰੱਖਦੇ ਹਾਂ, ਉਹ ਅਸੀਂ ਇੱਕ ਲਿਟਰ ਬਾਕਸ ਰੱਖਦੇ ਹਾਂ ਜਿੱਥੇ ਜਿਹੜੀ ਬਿੱਲੀ ਹੈ ਜਾ ਕੇ ਆਪਣਾ ਮਲ ਕਰਦੀ ਹੈ।
ਜੀ ਜੀ
ਹੁਣ ਕਿਉਂਕਿ ਕਈ ਕਈ ਬਿਮਾਰੀਆਂ ਨੇ, ਉਹਨਾਂ ਵਿੱਚੋਂ ਜਿਹੜੀ ਮੁੱਖ ਬਿਮਾਰੀ ਮੈਂ ਗੱਲਬਾਤ ਕਰਦਾ ਹਾਂ ਉਹਨੂੰ ਟੌਕਸੋਪਲਾਜ਼ਮੋਸਿਸ ਆਖਿਆ ਜਾਂਦਾ ਹੈ।
ਜੀ।
ਇਹ ਬਿਮਾਰੀ ਦਾ ਜਿਹੜਾ ਬਿੱਲੀਆਂ ਹਨ ਮੇਨ ਇਸ ਬਿਮਾਰੀ ਦਾ ਡੈਫੀਨੇਟਿਵ ਹੋਸਟ ਅਸੀਂ ਕਹਿ ਦਿੰਦੇ ਹਾਂ, ਜਾਂ ਮੁੱਖ ਤੌਰ ਤੇ ਕਹਿ ਲਈਏ ਕਿ ਮੁੱਖ ਸਰੋਤ ਹਨ।
ਜੀ ਮੁੱਖ ਸਰੋਤ। ਜੀ।
ਪਰਜੀਵੀ ਬਿੱਲੀ ਦੀ ਆਂਤ ਵਿੱਚ ਹੁੰਦਾ ਹੈ।
ਜੀ।
ਜਿਵੇਂ ਮੈਂ ਸਟਾਰਟਿੰਗ 'ਚ ਕਿਹਾ ਸੀ ਮਲ ਰਾਹੀਂ ਕੁਝ ਬਿਮਾਰੀਆਂ ਹੁੰਦੀਆਂ ਨੇ, ਸੋ ਟੌਕਸੋਪਲਾਜ਼ਮਾ ਮਲ ਰਾਹੀਂ ਹੋਣ ਵਾਲੀ ਇੱਕ ਬਿਮਾਰੀ ਹੈ।
ਜੀ ਬਿਮਾਰੀ ਹੈ।
ਬਿੱਲੀ ਦੇ ਮਲ ਰਾਹੀਂ ਜਿਹੜਾ ਆਂਡੇ ਨੇ ਪਰਜੀਵੀ ਦੇ ਬਾਹਰ ਆਉਂਦੇ ਨੇ, ਬਾਹਰ ਆ ਕੇ ਵਾਤਾਵਰਣ ਨੂੰ ਦੂਸ਼ਿਤ ਕਰਦੇ ਨੇ।
ਜੀ। ਜੀ।
ਜਿਹੜਾ ਪਰਜੀਵੀ ਦਾ ਆਪਣਾ ਜੀਵਨ ਚੱਕਰ ਹੈ ਉਹ ਬਿੱਲੀ ਤੇ ਚੂਹੇ ਦੇ ਵਿੱਚ ਕੁਦਰਤੀ ਤੌਰ ਤੇ ਹੁੰਦਾ ਹੈ, ਜਾਂ ਬਿੱਲੀ ਜਾਂ ਆਪਾਂ ਪੰਛੀਆਂ ਦੇ ਵਿੱਚ ਗੱਲ ਕਰ ਲਈਏ, ਕਿਉਂਕਿ ਜਦੋਂ ਫਿਰ ਚੂਹੇ ਉਸ ਵਾਤਾਵਰਣ ਦੇ ਵਿੱਚ ਕੁਝ ਖਾਂਦੇ ਨੇ ਤੇ ਉਹਨਾਂ ਨੂੰ ਬਿਮਾਰੀ ਹੋ ਜਾਂਦੀ ਹੈ, ਬਿੱਲੀ ਚੂਹੇ ਨੂੰ ਖਾਂਦੀ ਹੈ, ਉਸ ਨੂੰ ਬਿਮਾਰੀ ਹੁੰਦੀ ਹੈ, ਤੇ ਇਹ ਜੀਵਨ ਚੱਕਰ ਜਿਹੜਾ ਹੈ ਚੱਲਦਾ ਰਹਿੰਦਾ ਹੈ।
ਜੀ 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 ਚੱਲ ਜੀ।
ਪਰ ਕਈ ਵਾਰੀ ਇਹ ਹੁੰਦਾ ਕਿ ਦੂਸ਼ਿਤ ਵਾਤਾਵਰਣ ਦੇ ਵਿੱਚ ਕੋਈ ਮੱਝਾਂ, ਗਾਵਾਂ, ਠੀਕ ਹੈ, ਜਾਂ ਆਪਾਂ ਆਮ ਕਰਕੇ ਕਹਿੰਦੇ ਜਿੱਦਾਂ ਬੱਕਰੀਆਂ ਤੇ ਭੇਡਾਂ ਜਾਂ ਸੂਰ ਮੂੰਹ ਮਾਰਦੇ ਨੇ, ਇਹਨਾਂ ਦੇ ਵਿੱਚ ਉਹ ਆਂਡੇ ਜਾ ਕੇ ਪਰਜੀਵੀ ਦੇ ਸਿਸਟ ਬਣ ਜਾਂਦੇ ਨੇ ਤੇ ਇਹਨਾਂ ਦੇ ਮਾਂਸ ਦੇ ਵਿੱਚ ਉਹ ਜਿਹੜੇ ਸਿਸਟ ਚਲੇ ਜਾਂਦੇ ਨੇ।
ਜੀ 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 ਚਲੇ ਜਾਂਦੇ।
ਤੇ ਅਜਿਹਾ ਮਾਂਸ ਖਾਣ ਨਾਲ ਵੀ, ਕੱਚਾ ਪਕਾਇਆ ਹੋਇਆ ਨਹੀਂ, ਕੱਚਾ ਮਾਂਸ ਜੇ ਖਾਧਾ ਜਾਂਦਾ ਤਾਂ ਮਨੁੱਖ ਨੂੰ ਬਿਮਾਰੀ ਹੋ ਸਕਦੀ ਹੈ।
ਕੱਚਾ, ਜੀ।
ਸੋ ਬਿੱਲੀਆਂ ਤੋਂ ਤਾਂ ਹੋ ਸਕਦੀ ਹੈ, ਕੱਚਾ ਜਾਂ ਅੱਧ ਪੱਕਿਆ ਮਾਂਸ ਖਾਣ ਨਾਲ ਵੀ ਬਿਮਾਰੀ ਹੋ ਸਕਦੀ ਹੈ।
ਮਾਸ ਖਾਣ ਵੀ। ਜੀ
ਤੀਜਾ, ਜੇ ਕੋਈ ਗਰਭਵਤੀ ਔਰਤ ਨੂੰ ਇਹ ਬਿਮਾਰੀ ਹੋ ਜਾਂਦੀ ਹੈ ਤਾਂ ਉਸ ਤੋਂ ਉਸਦੇ ਬੱਚੇ ਨੂੰ ਇਹ ਬਿਮਾਰੀ ਹੋ ਜਾਂਦੀ ਹੈ।
ਜੀ
ਸੋ ਜੇਕਰ ਗਰਭਵਤੀ ਔਰਤ ਨੂੰ ਚਾਹੀਦਾ ਹੈ ਕਿ ਇਹ ਬਿੱਲੀ ਦੀ ਦੇਖ ਰੇਖ ਤੋਂ ਗੁਰੇਜ਼ ਕੀਤੀ ਜਾਵੇ, ਹੋ ਸਕੇ ਤੇ ਪਰਿਵਾਰਕ ਕੋਈ ਹੋਰ ਮੈਂਬਰ ਉਸ ਦੌਰਾਨ ਬਿੱਲੀ ਦੀ ਦੇਖ ਰੇਖ ਜਾਂ ਸਾਂਭ ਸੰਭਾਲ ਕਰੇ, ਪਰ ਖਾਸ ਕਰਕੇ ਬਿੱਲੀ ਦੇ ਮਲ ਦੇ ਨਾਲ ਜਿਹੜਾ ਮਲ ਨੂੰ ਜਿਹੜਾ ਨਸ਼ਟ ਕਰਨ ਲੱਗੇ ਗਰਭਵਤੀ ਔਰਤ ਗੁਰੇਜ਼ ਕਰੇ, ਬਿਲਕੁਲ ਨਹੀਂ ਕਰਨਾ ਚਾਹੀਦਾ, ਅਵੋਇਡ ਕਰਨਾ ਚਾਹੀਦਾ ਜੀ।
ਜੀ ਸੋ ਡਾਕਟਰ ਸਾਹਿਬ, ਇਹ ਬਹੁਤ ਵਧੀਆ ਜਾਣਕਾਰੀ ਦਿੱਤੀ ਤੁਸੀਂ ਸਾਡੇ ਦਰਸ਼ਕਾਂ ਨੂੰ।
ਵੀ ਜਿਹੜੀਆਂ ਗਰਭਵਤੀ ਔਰਤਾਂ ਨੇ ਉਹਨਾਂ ਨੂੰ ਬਿੱਲੀਆਂ ਦੀ ਸਾਫ਼ ਸਫਾਈ, ਖਾਸ ਕਰਕੇ ਉਹਨਾਂ ਦੇ ਮਲ ਤਿਆਗ ਦੀ ਸਾਫ਼ ਸਫਾਈ ਤੋਂ ਗੁਰੇਜ਼ ਕਰਨਾ ਚਾਹੀਦਾ ਹੈ, ਕਿਉਂਕਿ ਨਹੀਂ ਤਾਂ ਟੌਕਸੋਪਲਾਜ਼ਮੋਸਿਸ ਨਾਂ ਦੀ ਬਿਮਾਰੀ ਹੋਣ ਦੀ ਸੰਭਾਵਨਾ ਹੋ ਸਕਦੀ ਹੈ। ਡਾਕਟਰ ਸਾਹਿਬ, ਮਲ ਦੀ ਗੱਲ ਕਰ ਰਹੇ ਹਾਂ, ਜਿੱਦਾਂ ਆਪਾਂ ਇਹ ਬਿੱਲੀਆਂ ਦੇ ਮਲ ਦੀ ਗੱਲ ਕੀਤੀ ਵੀ ਬਿੱਲੀਆਂ ਦੇ ਮਲ ਤੋਂ ਟੌਕਸੋਪਲਾਜ਼ਮੋਸਿਸ ਹੋ ਜਾਂਦੀ ਹੈ, ਕੀ ਕੁੱਤਿਆਂ ਦੇ ਵਿੱਚ ਵੀ ਕੋਈ ਇਦਾਂ ਦੀ ਬਿਮਾਰੀ ਹੈ ਜਿਹੜੀ ਉਹਨਾਂ ਦੇ ਮਲ ਤੋਂ ਲੱਗ ਸਕਦੀ ਹੈ?
ਹਾਂਜੀ, ਦੇਖੋ, ਜਿਸ ਤਰ੍ਹਾਂ ਬਿੱਲੀਆਂ ਤੋਂ ਲੱਗਦੀਆਂ ਨੇ ਬਿਮਾਰੀਆਂ ਉਹਨਾਂ ਦੇ ਮਲ ਰਾਹੀਂ, ਇਦਾਂ ਕੁੱਤਿਆਂ ਦੇ ਵਿੱਚ ਵੀ ਜਿਹੜੇ ਉਹਨਾਂ ਦੇ ਪੇਟ ਦੇ ਕੀੜੇ ਹੁੰਦੇ ਨੇ, ਉਹ ਜਦੋਂ ਉਹਨਾਂ ਦੇ ਆਂਡੇ ਜਾਂ ਉਹ ਪਰਜੀਵੀ ਬਾਹਰ ਆਉਂਦੇ ਨੇ, ਇਸੇ ਤਰ੍ਹਾਂ ਉਹ ਵੀ ਵਾਤਾਵਰਣ ਨੂੰ ਦੂਸ਼ਿਤ ਕਰਦੇ ਨੇ।
ਜੀ।
ਠੀਕ ਹੈ ਜੀ। ਹੁਣ ਜੇ ਆਪਾਂ ਗੱਲ ਕਰੀਏ, ਕਈ ਬਿਮਾਰੀਆਂ ਨੇ ਜਿਹੜੀਆਂ ਕਿ ਪਾਲਤੂ ਕੁੱਤਿਆਂ ਤੋਂ ਜਾਂ ਕੁੱਤਿਆਂ ਤੋਂ ਮਨੁੱਖ ਨੂੰ ਲੱਗ ਸਕਦੀਆਂ ਨੇ ਮਲ ਰਾਹੀਂ ਜਾਂ ਮਲ ਦੇ ਸੰਪਰਕ ਵਿੱਚ ਆਉਣ ਦੇ ਨਾਲ।
ਜੀ।
ਉਹਨਾਂ ਵਿੱਚੋਂ ਜਿੱਦਾਂ ਹਾਈਡੈਟੀਡੋਸਿਸ ਇੱਕ ਬਿਮਾਰੀ ਹੈ ਜੀ, ਜਾਂ ਆਪਾਂ ਗੱਲ ਕਰੀਏ ਟੌਕਸੋਕੈਰੀਐਸਿਸ, ਅੰਦਰੂਨੀ ਅੰਗਾਂ ਦੇ ਲਾਰਵੇ ਆਖ ਦਿੱਤਾ ਜਾਂਦਾ ਹੈ, ਜਾਂ ਚਮੜੀ ਹੇਠਾਂ ਤੁਰਦੇ ਲਾਰਵੇ, ਜਾਂ ਇਹਨੂੰ ਵਿਗਿਆਨਿਕ ਭਾਸ਼ਾ ਦੇ ਵਿੱਚ ਕੁਟੇਨੀਅਸ ਲਾਰਵਾ ਮਾਈਗ੍ਰੈਂਸ ਕਹਿ ਦਿੱਤਾ ਜਾਂਦਾ ਹੈ।
ਜੀ। ਜੀ। ਜੀ।
ਸੋ ਜੇ ਹਾਈਡੈਟੀਡੋਸਿਸ ਦੀ ਗੱਲ ਕਰੀਏ ਅਸੀਂ, ਇਹ ਜਿਹੜਾ ਪਰਜੀਵੀ ਹੈ ਇਹ ਕੁੱਤੇ ਦੀ ਆਂਤ ਵਿੱਚ ਹੁੰਦਾ ਹੈ।
ਜੀ।
ਇਹ ਪਰਜੀਵੀ ਜਾਂ ਇਸ ਦੇ ਆਂਡੇ ਬਾਹਰ ਆਉਂਦੇ ਨੇ, ਬਾਹਰ ਆ ਕੇ ਇਹ ਵਾਤਾਵਰਣ ਨੂੰ ਦੂਸ਼ਿਤ ਕਰਦੇ ਨੇ। ਭੇਡਾਂ, ਬੱਕਰੀਆਂ ਜਾਂ ਸੂਰ ਜਦੋਂ ਉਸ ਵਾਤਾਵਰਣ ਦੇ ਵਿੱਚ ਚਰਦੇ ਨੇ ਜਾਂ ਮੂੰਹ ਮਾਰਦੇ ਨੇ, ਉਹਦੇ ਆਂਡੇ ਉਹਨਾਂ ਵਿੱਚ ਚਲੇ ਜਾਂਦੇ ਨੇ ਤੇ ਉਹਨਾਂ ਦੇ ਵਿੱਚ ਜਾ ਕੇ ਉਹਨਾਂ ਦੇ ਫੇਫੜਿਆਂ ਦੇ ਵਿੱਚ ਤੇ ਕਲੇਜੀ ਦੇ ਵਿੱਚ, ਖਾਸ ਕਰਕੇ ਇਹਨਾਂ ਦੋ ਅੰਦਰੂਨੀ ਅੰਗਾਂ ਦੇ ਉੱਤੇ ਜਿੱਦਾਂ ਗੁਬਾਰੇ ਹੁੰਦੇ ਨੇ ਜਾਂ ਆਪਾਂ ਆਮ ਕਰਕੇ ਕਹਿ ਦਈਏ ਕਿ ਰਸੋਲੀਆਂ ਬਣ ਜਾਂਦੀਆਂ ਨੇ, ਪਾਣੀ ਭਰੀਆਂ ਹੋਈਆਂ ਰਸੋਲੀਆਂ ਬਣ ਗਈਆਂ।
ਜੀ। ਜੀ। ਜੀ।
ਅਜਿਹੇ ਜਦੋਂ ਕੁੱਤਾ ਕਈ ਵਾਰੀ ਹੱਡਾ ਰੋੜੀ ਦੇ ਉੱਤੇ ਜਾਂ ਕਈ ਵਾਰੀ ਕੀ ਹੁੰਦਾ ਹੈ ਕਿਤੇ ਮੀਟ ਦੀ ਦੁਕਾਨ ਜਿੱਥੇ ਇਸ ਬਿਮਾਰੀ ਨਾਲ ਪੀੜਿਤ ਬੱਕਰੀ ਜਾਂ ਭੇਡ ਜਿਹੜੀ ਹੈਗੀ ਉਹਨੂੰ ਵੱਢਿਆ ਹੋਵੇ ਜਾਂ ਉਹਦੇ ਜਿਹੜੇ ਅੰਦਰੂਨੀ ਅੰਗ ਸਿੱਟੇ ਹੋਣ, ਕਈ ਵਾਰੀ ਸਹੀ ਤਰੀਕੇ ਨਾਲ ਉਹਨੂੰ ਨਸ਼ਟ ਨਹੀਂ ਕੀਤਾ ਜਾਂਦਾ, ਉਹ ਖਾ ਲੈਂਦੇ ਨੇ ਤੇ ਕੁੱਤੇ ਦੇ ਵਿੱਚ ਬਿਮਾਰੀ ਹੋ ਜਾਂਦੀ ਹੈ। ਸੋ ਇਹਦਾ ਸਾਈਕਲ ਜਿਹੜਾ ਚੱਲਦਾ ਹੈ ਜਾਂ ਜਿਹੜਾ ਚੱਕਰ ਚੱਲਦਾ ਹੈ ਪਰਜੀਵੀ ਦਾ, ਇਸ ਤਰ੍ਹਾਂ ਚੱਲਦਾ ਹੈ। ਪਰ ਇੱਥੇ ਮੈਂ ਕਿਤੇ ਵੀ ਗੱਲ ਨਹੀਂ ਕੀਤੀ ਕਿ ਮਨੁੱਖ ਨੂੰ ਬਿਮਾਰੀ ਕਿੱਦਾਂ ਹੋਈ।
ਜੀ।
ਮਨੁੱਖ ਇਹਦੇ ਵਿੱਚ ਉਦੋਂ ਉਹਨੂੰ ਬਿਮਾਰੀ ਹੁੰਦੀ ਹੈ ਜਦੋਂ ਉਸ ਵਿੱਚ ਪਰਜੀਵੀ ਦੇ ਆਂਡੇ ਜਾਂਦੇ ਹਨ, ਪਰ ਆਂਡੇ ਉਸ ਦੇ ਮਲ ਰਾਹੀਂ ਬਾਹਰ ਆਏ।
ਜੀ।
ਹੁੰਦਾ ਕੀ ਹੈ ਕਿ ਜਦੋਂ ਖਾਸ ਕਰਕੇ ਬੱਚੇ ਮਿੱਟੀ ਵਿੱਚ ਖੇਡਦੇ ਹਨ, ਹੁਣ ਅਜਿਹੀ ਮਿੱਟੀ ਦੇ ਵਿੱਚ ਜੇਕਰ ਇਸ ਇਦਾਂ ਦੇ ਕੁੱਤਾ ਜਿਹੜਾ ਪੀੜਿਤ ਕੁੱਤਾ ਹੋਵੇ ਇਸ ਬਿਮਾਰੀ ਤੋਂ, ਉਸ ਦੇ ਪਰਜੀਵੀ ਜਾਂ ਆਂਡੇ ਹੋਣ, ਉਹ ਮਿੱਟੀ ਦੂਸ਼ਿਤ ਹੋ ਗਈ।
ਜੀ। ਜੀ। ਜੀ।
ਹੁਣ ਜਦੋਂ ਬੱਚਿਆਂ ਨੇ ਉੱਥੇ ਖੇਡਣ ਤੋਂ ਬਾਅਦ ਹੱਥ ਨਹੀਂ ਧੋਤੇ ਜਾਂ ਖੇਡਣ ਦੌਰਾਨ ਉਂਗਲਾਂ ਮੂੰਹ 'ਚ ਬੱਚਿਆਂ ਨੂੰ ਪਾਉਣ ਦੀ ਆਦਤ ਹੁੰਦੀ ਹੈ, ਉਂਗਲਾਂ ਮੂੰਹ 'ਚ ਪਾ ਲਈਆਂ, ਬਿਨਾਂ ਹੱਥ ਧੋਤੇ ਕੁਝ ਖਾ ਲਿਆ, ਤੇ ਉਹ ਜਿਹੜੇ ਆਂਡੇ ਨੇ ਜਾਂ ਪਰਜੀਵੀ ਦੇ ਜਿਹੜੇ ਆਂਡੇ ਨੇ ਉਹ ਉਹਨਾਂ ਦੇ ਅੰਦਰ ਚਲੇ ਜਾਂਦੇ।
ਜੀ।
ਅੰਦਰ ਜਾ ਕੇ ਉਦਾਂ ਹੀ ਜਿੱਦਾਂ ਉਹ ਭੇਡਾਂ ਬੱਕਰੀਆਂ ਦੇ ਵਿੱਚ ਰਸੋਲੀਆਂ ਬਣਦੀਆਂ ਨੇ ਫੇਫੜਿਆਂ ਤੇ ਆਪਣਾ ਜਿਗਰ ਦੇ ਵਿੱਚ, ਮਨੁੱਖ ਦੇ ਵਿੱਚ ਵੀ ਬਣ ਜਾਂਦੀਆਂ ਨੇ।
ਜੀ।
ਜ਼ਿਆਦਾਤਰ ਇਸ ਦਾ ਪਤਾ ਨਹੀਂ ਲੱਗਦਾ ਔਰ ਕੁਝ ਸਾਲਾਂ ਬਾਅਦ ਇਹਦਾ ਪਤਾ ਲੱਗਦਾ ਹੈ ਕਿਉਂਕਿ ਪਹਿਲਾਂ ਇਹ ਛੋਟੀਆਂ ਹੁੰਦੀਆਂ ਨੇ, ਜਦੋਂ ਇਹ ਅੰਦਰੂਨੀ ਅੰਗਾਂ ਦੇ ਉੱਤੇ ਪ੍ਰੈਸ਼ਰ ਪਾਉਣਾ ਸ਼ੁਰੂ ਕਰ ਦਿੰਦੀਆਂ ਨੇ, ਅੰਦਰੂਨੀ ਅੰਗਾਂ ਦਾ ਜਿਹੜਾ ਕੰਮਕਾਜ ਉਸ ਦੇ ਉੱਤੇ ਅਫੈਕਟ ਕਰਦੀਆਂ ਨੇ, ਜਿੱਦਾਂ ਕਹਿ ਲਈਏ ਫੇਫੜਿਆਂ ਦੇ ਉੱਤੇ ਜਦੋਂ ਅਸਰ ਪਾਉਂਦੀਆਂ ਨੇ ਤੇ ਸਾਹ ਦੇ ਨਾਲ ਸੰਬੰਧੀ ਲੱਛਣ ਆਉਂਦੇ ਨੇ, ਜੇ ਜਿਗਰ ਦੇ ਪਾਉਂਦੀਆਂ ਨੇ ਭੁੱਖ ਨਹੀਂ ਲੱਗਦੀ, ਅਜਿਹੇ ਜਿਹੇ ਲੱਛਣ ਨਜ਼ਰ ਆਉਂਦੇ ਨੇ, ਤਾਂ ਉਦੋਂ ਬੰਦੇ ਨੂੰ ਪਤਾ ਲੱਗਦਾ ਹੈ ਕਿ ਇਹ ਉਹਨੂੰ ਬਿਮਾਰੀ ਹੋਈ ਹੈ।
ਜੀ। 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 ਹੋ ਗਈ।
ਹਾਂਜੀ
ਜੀ ਡਾਕਟਰ ਸਾਹਿਬ। ਸੋ ਡਾਕਟਰ ਸਾਹਿਬ, ਤੁਸੀਂ ਸਾਨੂੰ ਕੁੱਤਿਆਂ ਤੋਂ, ਬਿੱਲੀਆਂ ਤੋਂ ਹੋਣ ਵਾਲੇ ਜਿਹੜੇ ਮਨੁੱਖਾਂ ਨੂੰ ਰੋਗ ਹੋ ਸਕਦੇ ਆ, ਉਹਨਾਂ ਬਾਰੇ ਬੜੇ ਵਿਸਥਾਰ ਸਹਿਤ ਜਾਣਕਾਰੀ ਦਿੱਤੀ, ਜਿਵੇਂ ਕਿ ਹਲਕਾ ਹੋ ਗਿਆ, ਕੈਟ ਸਕ੍ਰੈਚ ਡਿਜ਼ੀਜ਼ ਹੋ ਗਈ, ਟੌਕਸੋਪਲਾਜ਼ਮੋਸਿਸ ਹੋ ਗਈ, ਹਾਈਡੇਟਡ ਸਿਸਟ ਹੋ ਗਈ। ਡਾਕਟਰ ਸਾਹਿਬ ਜੀ, ਇੱਕ ਮੈਂ ਇੱਕ ਸੰਖੇਪ ਜਿਹਾ ਕੁਐਸਚਨ ਪੁੱਛਾਂ ਤੁਹਾਨੂੰ ਵੀ ਇਹਨਾਂ ਸਾਰਿਆਂ ਤੋਂ ਜੇ ਅਸੀਂ ਬਚਣਾ ਚਾਹੀਏ ਤਾਂ ਕਿੱਦਾਂ ਬਚ ਸਕਦੇ ਹਾਂ?
ਇਹ ਬਹੁਤ ਵਧੀਆ ਸਵਾਲ ਪੁੱਛਿਆ ਤੁਸੀਂ ਕਿ ਇਸ ਬਿਮਾ- ਇਹਨਾਂ ਤੋਂ ਅਸੀਂ ਬਚਾਅ ਕਿਵੇਂ ਰੱਖ ਸਕਦੇ ਹਾਂ। ਦੇਖੋ ਜੀ, ਪਹਿਲਾਂ ਵੀ ਆਪਾਂ ਗੱਲ ਕੀਤੀ ਕਿ ਵੈਕਸੀਨੇਸ਼ਨ ਦੇ ਰਾਹੀਂ, ਬਿਮਾਰੀ ਤੋਂ ਬਚਾਅ ਦੇ ਟੀਕਿਆਂ ਦੇ ਨਾਲ, ਅ, ਪੇਟ ਦੇ ਕੀੜਿਆਂ ਦੀ ਦਵਾਈ ਦੇਣਾ ਯਾਨੀ ਕਿ ਡੀਵਰਮਿੰਗ ਕਰਨ ਦੇ ਨਾਲ, ਆਪਣੀ ਨਿੱਜੀ ਸਾਫ਼ ਸਫਾਈ ਰੱਖਣਾ, ਹੱਥਾਂ ਨੂੰ ਚੰਗੀ ਤਰ੍ਹਾਂ ਧੋਣਾ ਖੇਡਣ ਤੋਂ ਬਾਅਦ ਕੁੱਤਿਆਂ ਦੇ ਨਾਲ, ਬਿੱਲੀਆਂ ਦੇ ਨਾਲ, ਜਾਂ ਇਸ ਤੋਂ ਇਲਾਵਾ ਆਸੇ-ਪਾਸੇ ਦੀ ਸਾਫ਼ ਸਫਾਈ ਦਾ ਰੱਖਣਾ। ਸੋ ਕਹਿਣ ਦਾ ਭਾਵ ਇਹ ਹੈ ਕਿ ਇਹਨਾਂ ਸਾਰੀਆਂ ਸਾਵਧਾਨੀਆਂ ਨੂੰ ਅਪਣਾ ਕੇ ਅਸੀਂ ਆਪਣੇ ਆਪ ਨੂੰ ਤੇ ਆਪਣੇ ਪਾਲਤੂ ਨੂੰ ਇਹਨਾਂ ਬਿਮਾਰੀਆਂ ਤੋਂ ਬਚਾ ਸਕਦੇ ਹਾਂ।
ਸੋ ਡਾਕਟਰ ਸਾਹਿਬ, ਤੁਸੀਂ ਸਾਡੇ ਦਰਸ਼ਕਾਂ ਨੂੰ ਅੱਜ ਇੱਕ ਬਹੁਤ ਹੀ ਉਮਦਾ ਜਾਣਕਾਰੀ ਦਿੱਤੀ ਵੀ ਅਸੀਂ ਆਪਣੇ ਜਿਹੜੇ ਪਾਲਤੂ ਕੁੱਤੇ ਜਾਂ ਪਾਲਤੂ ਬਿੱਲੀਆਂ ਨੇ, ਉਹਨਾਂ ਦਾ ਵਿਗਿਆਨਿਕ ਤਰੀਕੇ ਨਾਲ ਕਿੱਦਾਂ ਰੱਖ ਰਖਾਅ ਕਰ ਸਕਦੇ ਹਾਂ ਤੇ ਅਸੀਂ ਆਪਣੇ ਆਪ ਨੂੰ ਕਿੱਦਾਂ ਬਿਮਾਰੀਆਂ ਤੋਂ ਬਚਾ ਸਕਦੇ ਹਾਂ। ਸੋ ਮੈਨੂੰ ਉਮੀਦ ਹੈ ਵੀ ਜਿਹੜੇ ਸਾਡੇ ਦਰਸ਼ਕ ਨੇ, ਉਹ ਡਾਕਟਰ ਸਾਹਿਬ ਦੀਆਂ ਕਹੀਆਂ ਹੋਈਆਂ ਗੱਲਾਂ ਤੇ ਧਿਆਨ ਦੇਣਗੇ ਤੇ ਆਪਣੇ ਪਾਲਤੂ ਜਿਹੜੇ ਜਾਨਵਰ ਹੈ, ਕੁੱਤੇ ਜਾਂ ਬਿੱਲੀਆਂ ਨੇ, ਉਹਨਾਂ ਦਾ ਰੈਗੂਲਰ ਚੈੱਕਅਪ ਕਰਾਉਣਗੇ, ਉਹਨਾਂ ਦੀ ਰੈਗੂਲਰ ਵੈਕਸੀਨੇਸ਼ਨ ਕਰਵਾਉਣਗੇ, ਉਹਨਾਂ ਨੂੰ ਕੀੜੇਮਾਰ ਦਵਾਈਆਂ ਦੇਣਗੇ ਤੇ ਸਾਫ਼ ਸਫਾਈ ਦਾ ਸੰਪੂਰਨ ਧਿਆਨ ਰੱਖਣਗੇ। ਡਾਕਟਰ ਸਾਹਿਬ, ਤੁਹਾਡਾ ਸਾਡੇ ਪ੍ਰੋਗਰਾਮ ਚ ਆਉਣ ਚ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ।
ਧੰਨਵਾਦ।